ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਆਪਣੇ ਸੰਧੂ ਫੈਮਿਲੀ ਵਲੌਗ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਟਾਈਮ ਹੋ ਗਿਆ ਜੀ ਸਵੇਰ ਦਾ ਸੱਤ ਵਜੇ ਨੇ ਤੇ ਆਪਾਂ ਜਿਹੜਾ ਹਨਾ ਸਾਰੇ ਆਪਦੇ ਕੰਮ ਜਿਹੜੇ ਨਿਬੇੜ ਲਏ, ਝਾੜੂ ਪੋਚਾ ਕਰ ਲਿਆ ਤੇ ਆਟਾ ਆਪਾਂ ਗੁੰਨ ਲੈਂਦੇ ਹਾਂ ਹਨਾ ਰੋਟੀ ਬਣਾਉਣ ਵਾਸਤੇ। ਢੋਲੀਆਂ ਆਪਾਂ ਧੋ ਦਿੱਤੀਆਂ ਸੀਗੀਆਂ ਤੇ ਸਮੀਤ ਦੇ ਡੈਡੀ ਵਰਗੇ ਗਏ ਨੇ ਖੇਤ। ਅੱਜ ਜੀ ਐ ਨਹੀਂ ਪਤਾ ਰੋਟੀ ਖੇਤ ਹੀ ਜਾਵੇ। ਤੇ ਇਸ ਦੇ ਨਾਲ ਜੀ ਆਪਾਂ ਕਰਦੇ ਆਪਣਾ ਹਨਾ ਅੱਜ ਦਾ ਬਲੌਗ ਸ਼ੁਰੂ। ਦੋ ਦਿਨ ਹੋ ਗਏ ਜੀ ਬਲੌਗ ਨਹੀਂ ਆਇਆ, ਬਣਿਆ ਹੀ ਨਹੀਂ ਹੈਗਾ, ਟਾਈਮ ਨਹੀਂ ਸੀ। ਤੇ ਅੱਜ ਜੀ ਹੁਣ ਪਹਿਲਾਂ ਨਾ ਆਪਾਂ ਆਟਾ ਗੁੰਨ ਲਈਏ, ਉਸ ਤੋਂ ਬਾਅਦ ਮਿਲਦੇ ਹਾਂ। ਹਾਂਜੀ, ਆਟਾ ਆਪਾਂ ਗੁੰਨ ਲਿਆ ਤੇ ਆਪਣਾ ਰੋਟੀ ਬਣਾਉਣੀ। ਆਪਾਂ ਨਾ ਦੇਖ ਕੇ ਆਉਂਦੇ ਪਹਿਲਾਂ ਵੀ ਗੋਬਰ ਗੈਸ ਲਿਆ, ਗੋਬਰ ਗੈਸ ਦੇਖ ਕੇ ਆਉਂਦੇ ਜੀ ਆਪਣੇ ਗੈਸ ਬਣੀ ਹੈ ਜਾਂ ਨਾ ਬਣੀ ਹਨਾ। ਨਹੀਂ ਫਿਰ ਆਪਾਂ ਚੁੱਲ੍ਹੇ ਤੇ ਬਣਾ ਲਾਂਗੇ। ਕੱਲ੍ਹ ਤੇ ਪਰਸੋਂ ਆਪਾਂ ਚੁੱਲ੍ਹੇ ਤੇ ਬਣਾਈ ਸੀ। ਪਤਾ ਨਹੀਂ ਕਿਉਂ ਜੀ ਕਈ ਵਾਰ ਤਾਂ ਗੈਸ ਪੂਰੀ ਫੁੱਲ ਬਣ ਜਾਂਦੀ ਹੈ ਤੇ ਕਿਤੇ ਕਿਤੇ ਹਨਾ ਬਿਲਕੁਲ ਵੀ ਨਹੀਂ ਬਣਦੀ। ਤੁਹਾਨੂੰ ਦਿਖਾਉਣੀ ਜੀ। ਇਹ ਪਤਾ ਨਹੀਂ ਜੀ ਕੀ ਗੱਲ ਹੈਗੀ। ਤੇ ਜਿਹੜਾ ਇਹ ਗੈ ਗੋਬਰ ਗੈਸ ਬਣਾਇਆ ਹੈ ਨਾ ਆਪਣੇ, ਜਿਹੜਾ ਇਹ ਆਪਣੇ ਗੋਬਰ ਗੈਸ ਬਣਾਇਆ ਹੈ ਨਾ, ਕਿਤੇ ਤਾਂ ਇਹਦੀ ਪੂਰੀ ਫੁੱਲ ਬਣ ਜਾਂਦੀ ਹੈ ਗੈਸ, ਪੂਰਾ ਵਧੀਆ ਬਣ ਜਾਂਦੀ ਹੈ ਤੇ ਕਦੇ ਇਹਦੀ ਨਹੀਂ ਬਣਦੀ। ਤੇ ਇਹ ਪਰ ਵੈਸੇ ਹੈ ਦੂਜਾ ਹੀ ਹੈ ਇਹ ਜੀ, ਆਪਣਾ ਜਾਂ ਆਪਣਾ ਨਹੀਂ ਬਣਵਾਇਆ ਵਾ ਇਹ। ਇਹ ਜੀ ਉਹ ਜਿਹੜਾ ਲਾ ਕੇ ਜਾਂਦੇ ਨੇ ਆਪਣੇ ਡੇਅਰੀ ਵਾਲੇ ਹੈ ਨਾ, ਡੇਅਰੀ ਫਾਰਮਿੰਗ ਵਾਲੇ ਆਪਣੇ ਡੇਅਰੀ ਦਾ ਕਰਕੇ, ਤੇ ਉਹਨਾਂ ਦਾ ਲਾਇਆ ਹੋਇਆ ਹੈਗਾ। ਤੇ ਗੈਸ ਕਿਤੇ ਕਿਤੇ ਫੁੱਲ ਪੂਰੀ ਵਧੀਆ ਬਣ ਜਾਂਦੀ ਹੈ, ਵਧੀਆ ਰੋਟੀ ਰਾਟੀ ਬਣ ਜਾਂਦੀ। ਰੋਟੀ ਵੀ ਬਣਾਉਣੀ ਹੁੰਦੀ ਹੈ ਇਕੱਲੀ ਸੁਬਾਹ ਤੇ ਸ਼ਾਮ ਵਾਲੀ। ਤੇ ਕਦੇ ਕਦੇ ਜੀ ਫਿਰ ਆਪਾਂ ਨੂੰ ਹਨਾ ਜਦੋਂ ਨਹੀਂ ਬਣਦੀ ਤੇ ਉਸ ਟਾਈਮ ਆਪਾਂ ਫਿਰ ਆਪਾਂ ਚੁੱਲ੍ਹੇ ਤੇ ਰੋਟੀ ਬਣਾ ਲੈਂਦੇ ਹੁੰਦੇ ਹਾਂ। ਤੇ ਅੱਜ ਜੀ ਪੂਰੀ ਬਣੀ ਪਈ ਆ, ਤੁਹਾਨੂੰ ਦਿਖਾਉਂਦੇ ਆ। ਦੇਖੋ ਜੀ, ਅੱਜ ਪੂਰੀ ਗੈਸ ਬਣੀ ਹੋਈ ਹੈ ਜੀ। ਤੇ ਹੁਣ ਆਪਾਂ ਰੋਟੀ ਲਾ ਲਾਂਗੇ ਗੋਬਰ ਗੈਸ ਤੇ, ਨਹੀਂ ਫਿਰ ਚੁੱਲ੍ਹੇ ਤੇ ਅੱਗ ਮਚਾ ਲੈਂਦੇ ਹੁੰਦੇ ਜੀ। ਚੁੱਲ੍ਹੇ ਤੇ ਵੀ ਰੋਟੀ ਵਧੀਆ ਲਹਿੰਦੀ ਆ ਤੇ ਪਰ ਆਪਾਂ ਨੂੰ ਇਹਦਾ ਲਾਹਾ ਜਿਹਾ ਹੋ ਜਾਂਦਾ ਵੀ ਨਾ ਕਿੱਥੇ ਵੀ ਬਾਲਣ ਗੋਹਾ ਆਪਾਂ ਚੱਕਾਂਗੇ ਤੇ ਕਿੱਥੇ ਜੀ ਆਪਾਂ ਬਾਲਣ ਗੋਹਾ ਚੱਕਾਂਗੇ ਹਨਾ। ਤੇ ਕੀ ਹੈ, ਰੋਟੀ ਬਸ ਥੋੜ੍ਹੀਆਂ ਹੁੰਦੀਆਂ ਜੀ ਆਪਾਂ ਨੂੰ ਸਵੇਰੇ ਰੋਟੀਆਂ, ਕਿ ਦੁਪਹਿਰ ਦੀ ਰੋਟੀ ਆਪਣੀ ਅੱਡ ਅੱਡ ਬਣਦੀ ਹੈ ਦੁਪਹਿਰ ਨੂੰ। ਤੇ ਜਿਹਨੇ ਜਿਹਨੇ ਖਾਣੀ ਹੁੰਦੀ ਖਾ ਲੈਂਦੇ ਆ, ਬੱਚੇ ਖਾਂਦੇ ਹੈਗੇ ਹਰ ਰੋਜ਼ ਸਕੂਲ ਤੋਂ ਆ ਕੇ। ਤੇ ਆਪਾਂ ਘੱਟ ਹੀ ਵੱਧ ਹੀ ਖਾਂਦੇ, ਕਿਤੇ ਖਾ ਵੀ ਲੈਂਦੇ, ਕਿਤੇ ਖਾਂਦੇ ਵੀ ਨਹੀਂ ਹੈਗੇ। ਤੇ ਆਪਣਾ ਰਾਜੂ ਖਾਂਦਾ ਹੁੰਦਾ ਗਾ। ਤੇ ਉਹ ਦੁਪਹਿਰ ਦੀ ਰੋਟੀ ਜੀ ਆਪਾਂ ਦੁਪਹਿਰੇ ਬਣਾਉਣੇ ਹੁੰਦੇ ਤੇ ਜਿਹੜੀ ਸੁਬਾਹ ਦੀ ਰੋਟੀ ਹੈ ਬਸ ਉਹੀ ਬਣਦੀ ਹੁੰਦੀ ਹੈਗੀ। ਤੇ ਹੁਣ ਆਪਾਂ ਰੋਟੀ ਬਣਾ ਲਈਏ ਜੀ, ਫਿਰ ਦੇਖਦੇ ਹਾਂ ਜੀ ਹਨਾ ਵੀ ਆਪਣਾ ਇਰਾਦਾ ਸੀ ਅੱਜ ਭਦੌੜ ਜਾਣ ਦਾ। ਕਈ ਕੰਮ ਜੇ ਪਏ ਨੇ ਜੀ, ਬਹੁਤ ਦਿਨ ਹੋ ਗਏ ਹਨਾ ਜੇ ਚੱਕਾ ਕਰਦੇ ਨੂੰ, ਕੰਮ 'ਚ ਜਾਇਆ ਹੀ ਨਹੀਂ ਗਿਆ। ਇੱਕ ਗਰਮੀ ਬਹੁਤ ਜ਼ਿਆਦਾ ਸੀ, ਹੁਣ ਕੱਲ੍ਹ ਮੀਂਹ ਵੀ ਪਿਆ ਥੋੜ੍ਹਾ ਜਿਹਾ, ਉਹਦੇ ਨਾਲ ਥੋੜ੍ਹੀ ਜਿਹੀ ਉਹ ਠੰਡ ਆ। ਤੇ ਅੱਜ ਨਾ ਕੋਈ ਕੰਮ ਨਹੀਂ ਹੈਗਾ, ਅੱਜ ਥੋੜ੍ਹਾ ਹੈਗਾ ਤੇ ਕੱਲ੍ਹ ਨੂੰ ਕੋਈ ਹੋਰ ਕੰਮ ਹੋ ਜਾਊਗਾ ਹਨਾ। ਤੇ ਅੱਜ ਅਸੀਂ ਆਖਿਆ ਚੱਲ ਜਾਈ ਆਉਂਦੇ ਹਾਂ। ਇੱਕ ਤਾਂ ਜੀ ਆਪਣੇ ਲਓ ਜੀ ਸਮੀਤ ਤੇ ਦੀ ਆਂਟੀ ਧੋ ਰਹੇ ਨੇ ਫਰਸ਼ ਤੇ ਮੱਝਾਂ ਨਵਾ ਦਿੱਤੀਆਂ ਉਹਨਾਂ ਨੇ। ਸਮੀਤ ਅੰਦਰ ਕਰੀ ਜਾਂਦਾ ਜੀ ਤੇ ਉਹਦੀ ਆਂਟੀ ਹਨਾ ਨਵਾ ਕੇ ਤੇ ਕਹਿੰਦੀ ਮੈਂ ਫਰਸ਼ ਧੋ ਦੂੰਗੀ ਨਾਲ ਦੀ ਨਾਲ, ਕੰਮ ਨਿਬੜ ਜੂਗਾ ਜੀ। ਇਕੱਲੇ ਬੱਚੇ ਤੋਂ ਹਨਾ ਲੋਟ ਨਹੀਂ ਹੁੰਦੇ ਪਸ਼ੂ।
ਤੇ ਇਸ ਲਈ ਉਹ ਕਹਿੰਦੀ ਮੈਂ ਚੱਲ ਨਾਲ ਲੱਗ ਕੇ ਹੈ ਨਾ, ਹੋਰ ਲੱਗ ਜਾਵਾਂਗੇ, ਦਸ ਵੀਹ ਮਿੰਟ ਲੇਟ ਹੋ ਜਾਵਾਂਗੇ। ਚਲੋ ਜੀ, ਹੁਣ ਆਪਾਂ ਹੈ ਨਾ ਰੋਟੀ ਪਾਣੀ ਤੇ ਹੁਣ ਜੀ ਐਂ ਵੀ ਠੰਡੇ ਠੰਡੇ ਜਾਵਾਂਗੇ ਤੇ ਠੰਡੇ ਠੰਡੇ ਮੁੜ ਕੇ ਆਵਾਂਗੇ। ਪਰ ਜ ਘਰੋਂ ਜਾਏ ਬਿਨਾਂ ਹੈ ਨਾ ਜੀ, ਬੁੜੀਆਂ ਦਾ ਘਰੇ ਬਹੁਤ ਔਖਾ ਹੋ ਜਾਂਦਾ ਜੀ ਹੈ ਨਾ, ਭਾਵੇਂ ਦੋ ਘੰਟੇ ਜਾਣ ਤੇ ਘਰ ਵਾਲੇ ਜਿਹੜੇ ਭਾਂਡੇ ਹੁੰਦੇ ਆ ਜੀ ਬਾਹਰ ਤੱਕ ਆਉਣ ਵਾਲੇ ਹੋ ਜਾਂਦੇ ਆ ਜਦੋਂ ਆਪਾਂ ਮੁੜਦੇ ਆ। ਤੇ ਹੁਣ ਆਪਾਂ ਰੋਟੀ ਬਣਾ ਲਈਏ ਤੇ ਉਸ ਤੋਂ ਬਾਅਦ ਹੈ ਨਾ ਵੇਖਦੇ ਆਂਗੇ, ਜਿਵੇਂ ਫਿਰ ਕਹਿਣਗੇ ਵੀ ਜਾ ਆਓ ਤਾਂ ਚੱਲ ਜਾ ਆਵਾਂਗੇ। ਸਾਡਾ ਆਪਣੇ ਜੀ ਇੱਥੇ ਬੱਸਾਂ ਬੁੱਸਾਂ ਘੱਟ ਹੀ ਆਉਂਦੀਆਂ ਗਾ, ਤੇ ਆਪਾਂ ਨੂੰ ਪਹਿਲਾਂ ਛੱਡ ਕੇ ਆਉਣਾ ਪੈਂਦਾ ਹੈਗਾ, ਫਿਰ ਲੈ ਕੇ ਆਉਣਾ ਪੈਂਦਾ, ਕਿਉਂਕਿ ਹੁਣ ਬੁੜੀਆਂ ਜਦੋਂ ਬੁੜੀਆਂ ਦੇ ਕੰਮ ਬਹੁਤ ਜ਼ਿਆਦਾ ਹੁੰਦੇ ਹੈਗੇ, ਐਂ ਨਹੀਂ ਹੈਗਾ ਹੈ ਨਾ ਵੀ ਬੰਦਾ ਘੰਟਾ ਅੱਧਾ ਘੰਟਾ ਰੁਕ ਜੂਗਾ, ਗਰਮੀ ਹੈਗੀ। ਤੇ ਫਿਰ ਜੀ ਛੱਡ ਕੇ ਆ ਜਾਂਦੇ ਹੁੰਦੇ ਆ ਤੇ ਉਸ ਤੋਂ ਬਾਅਦ ਲੈ ਆਉਂਦੇ ਹੁੰਦੇ ਆ ਆਪਾਂ ਨੂੰ ਦੋ ਘੰਟੇ ਬਾਅਦ, ਦੋ ਢਾਈ ਘੰਟੇ ਤਾਂ ਜੀ ਲੱਗ ਹੀ ਜਾਂਦੇ ਹੈ ਨਾ। ਆਪਾਂ ਹਰ ਰੋਜ਼ ਨਹੀਂ ਜੀ ਜਾਂਦੇ ਵੀ ਹਰ ਰੋਜ਼ ਹੀ ਆਪਾਂ ਸ਼ਹਿਰ ਜਾਂਦੇ ਹਾਂ, ਆਪਾਂ ਇੱਕ ਵਾਰ ਹੀ ਜਾਂਦੇ ਹੁੰਦੇ ਹੈਗੇ, ਜਿਹੜੀ ਕੋਈ ਚੀਜ਼ ਵਾਸਤੇ ਹੈ ਨਾ ਇਕੱਠੂ ਹੀ ਲੈ ਆਉਂਦੇ ਹੁੰਦੇ ਹੈਗੇ। ਵੀ ਜਿਹੜੀ ਕੋਈ ਚੀਜ਼ ਲੈ ਕੇ ਆਉਣੀ ਆ, ਕੁ ਕੁਝ ਵੀ ਲੈ ਕੇ ਆਉਣਾ ਤੇ ਉਹ ਆਪਾਂ ਇੱਕ ਦਿਨ ਹੀ ਲੈ ਆਉਂਦੇ ਹੁੰਦੇ ਹਾਂ ਜਾ ਕੇ। ਹਰ ਰੋਜ਼ ਗਰਮੀ ਹੈ ਨਾ, ਨਾ ਘਰ ਘਰ ਤੋਂ ਨਿਕਲਿਆ ਜਾਵੇ। ਤੇ ਫਿਰ ਅੱਜ ਆਪਾਂ ਨੂੰ ਛੱਡ ਆਉਣਗੇ ਟਾਈਮ ਜੀ ਦੇ ਨਾਲ। ਤੇ ਕੈਂਪਰ ਆਪਾਂ ਭਰਤਾ ਜੀ, ਤੇ ਕੈਂਪਰ ਦੇ ਵਿੱਚ ਪਾਤੀ ਬਰਫ਼, ਲੱਸੀ ਦੇ ਵਿੱਚ ਬਰਫ਼ ਪਾ ਲਈ ਹੈ। ਤੇ ਹੁਣ ਆਪਾਂ ਰੋਟੀ ਬਣਾ ਲੈਂਦੇ ਹਾਂ ਤੇ ਜਦੋਂ ਆ ਜਾਣਗੇ ਤੇ ਹਨਾ ਨਾਲ ਦੀ ਨਾਲ ਖਾ ਲੈਣਗੇ। ਤੇ ਦੋ ਬੋਤਲਾਂ ਜੀ ਆਪਾਂ ਭਰ ਕੇ ਦਿੰਦੇ ਲਾ। ਹੁਣ ਤਾਂ ਜੀ ਪਾਣੀ ਦੀ ਲੱਗੋ ਲੱਗ ਹੀ ਹੈਗੀ, ਪਾਣੀ ਬਹੁਤ ਜ਼ਿਆਦਾ ਪੀਤਾ ਜਾਂਦਾ, ਬੋਤਲਾਂ ਵੀ ਭਰ ਭਰ ਕੇ ਲਾਉਂਦੇ ਆ ਤੇ ਕੈਂਪਰ ਹੁੰਦਾ ਹਨਾ, ਦੋ ਤਿੰਨ ਵਾਰ ਤਾਂ ਜੀ ਆਪਾਂ ਕੈਂਪਰ ਹੀ ਭਰ ਲੈਂਦੇ, ਇੱਕ ਵਾਰ ਭਰ ਲਿਆ, ਫਿਰ ਆਪਾਂ ਦੋ ਵਜੇ ਭਰਾਂਗੇ, ਫਿਰ ਆਪਾਂ ਸ਼ਾਮ ਨੂੰ ਭਰਾਂਗੇ। ਤਿੰਨ ਚਾਰ ਤਾਂ ਹਨਾ ਕੈਂਪਰ ਲੱਗ ਜਾਂਦੇ ਆ। ਬਾਕੀ ਆਪਾਂ ਜਿਵੇਂ ਹੁਣ ਬੱਚੇ ਹੈਗੇ ਹਨਾ, ਨਹੀਂ ਕਈ ਵਾਰ ਪਾਣੀ ਹੁੰਦਾ, ਕਈ ਵਾਰ ਨਹੀਂ ਪਾਣੀ ਹੁੰਦਾ ਹਨਾ, ਫਿਰ ਬੋਤਲ ਕੱਢ ਲੈਂਦੇ ਆ ਕਿ ਬੱਚੇ ਘੋਲ ਕਰਦੇ ਆ ਜੀ ਹਨਾ ਪਾਣੀ ਜੀ। ਵੈਸੇ ਤਾਂ ਕੈਂਪਰ ਚੋਂ ਪੀ ਲੈਂਦੇ ਆ, ਜਦੋਂ ਕੈਂਪਰ 'ਚ ਕਈ ਵਾਰ ਨਹੀਂ ਹੁੰਦਾ ਹਨਾ, ਨਹੀਂ ਪਤਾ ਲੱਗਦਾ ਗਾ ਵੀ ਖਤਮ ਹੋ ਗਿਆ, ਆਪ ਕੰਮ ਕਾਰ 'ਚ ਲੱਗੇ ਹੁੰਦੇ ਆ ਕਿਸੇ 'ਚ, ਫਿਰ ਬੱਚੇ ਹਨਾ ਬੋਤਲ ਕੱਢ ਕੇ ਪਾਣੀ ਪੀ ਲੈਂਦੇ ਆ, ਦੇਣਾ ਹੁੰਦਾ ਕਿਸੇ ਨੂੰ ਦੇ ਵੀ ਦਿੰਦੇ ਆ। ਕਈ ਵਾਰ ਖੇਤ ਵੀ ਲੈ ਕੇ ਜਾਣਾ ਹੁੰਦਾ ਜੀ, ਕਹਿੰਦੇ ਹਨਾ ਵੀ ਥੋੜ੍ਹਾ ਟਾਈਮ ਜਾਣਾ ਗਾ, ਤੇ ਫਿਰ ਬੋਤਲ ਕੱਢ ਕੇ ਜਿਹੜੀ ਲੈ ਜਾਂਦੇ ਆ। ਫਿਰ ਜੀ ਬੋਤਲ ਹਨਾ ਨਾਲ ਲੈ ਜਾਂਦੇ ਵਿੱਚ ਪਾ ਕੇ ਝੋਲੇ ਦੇ, ਕਿਉਂਕਿ ਗੇੜਾ ਗੂੜਾ ਵੀ ਮਾਰਨ ਜਾਂਦੇ ਆ ਹਨਾ, ਜਦੋਂ ਪਾਣੀ ਦੀ ਪਿਆਸ ਲੱਗਦੀ ਹੈਗੀ ਫਿਰ ਤੇ ਪਾਣੀ ਪੀ ਲੈਂਦੇ ਆ। ਹੁਣ ਆਪਾਂ ਬਣਾ ਲੈਂਦੇ ਹਾਂ ਜੀ ਰੋਟੀ ਤਾਂ ਜਲਦੀ ਜਲਦੀ ਦਵਾ ਦਵ, ਫਿਰ ਆਪਾਂ ਦੇਖਦੇ ਹਾਂ ਜਾਂਦੇ ਹਾਂ। ਫਿਰ ਗਰਮੀ ਬਹੁਤ ਜ਼ਿਆਦਾ ਹੋ ਜਾਂਦੀ ਹੈ। ਹੁਣ ਤਾਂ ਦੇਖ ਲਓ ਜੀ ਸੱਤ ਕੁ ਵਜੇ ਤੋਂ ਸਾਢੇ ਕੁ ਸੱਤ ਦਾ ਟਾਈਮ ਹੀ ਹੈ। ਪਸ਼ੂ ਹਨਾ ਤੇ ਸਮੀਤੀ ਸਮੀਤੀ ਆਂਟੀ ਨੇ ਨਮਾ ਕੇ ਅੰਦਰ ਕਰ ਦਿੱਤੇ ਆ, ਫਰਸ਼ ਧੋ ਦਿੱਤਾ ਗਾ। ਤੇ ਹੁਣ ਆਪਾਂ ਹਨਾ ਬਸ ਰੋਟੀ ਬਣਾ ਦਿੰਦੇ ਦਵਾ ਦਵ, ਤੇ ਜੇ ਆ ਗਏ ਤਾਂ ਹੁਣ ਆਪਣੀ ਕਮਲ ਫੜਾ ਦੂਗੀ ਰੋਟੀ ਸਾਰਿਆਂ ਨੂੰ। ਤੇ ਆਪਣਾ ਰਾਜੂ ਪੱਠੇ ਵੱਢੀ ਜਾਂਦਾ ਜੀ, ਹਨਾ। ਪੱਠੇ ਵੱਢ ਕੇ ਗੱਡੀ ਭਰ ਕੇ ਹੁਣ ਇਹ ਕੁਤਰ ਕੇ ਰੱਖ ਦਿੰਦੇ ਹੁੰਦੇ ਆ ਜੀ। ਫਿਰ ਦੁਪਹਿਰ ਨੂੰ ਨਾ ਉਹ ਖੇਤੋਂ ਬੰਨੇ ਆਉਂਦੇ ਹਨਾ, ਲੇਟ ਹੋ ਜਾਂਦੇ ਆ, ਇੱਕ ਡੇਢ ਵਜੇ ਆਉਂਦੇ। ਫਿਰ ਉਦੋਂ ਐਂ ਹੁੰਦਾ ਵੀ ਘੰਟਾ ਰੈਸਟ ਕਰੀਏ, ਫਿਰ ਆਪਾਂ ਦੋ ਵਜੇ ਪੱਠੇ ਪਾਉਣ ਲੱਗ ਜਾਂਦੇ ਹੁੰਦੇ ਹੈਗੇ, ਕਿਉਂਕਿ ਪਸ਼ੂ ਜ਼ਿਆਦਾ ਹੋਣ ਦੇ ਕਰਕੇ ਹਨਾ ਫਿਰ ਇੰਨਾ ਟਾਈਮ ਘੰਟਾ ਡੇਢ ਘੰਟਾ ਜੀ ਆਪਾਂ ਨੂੰ ਲੱਗ ਜਾਂਦਾ ਗਾ ਪੱਠੇ ਦੱਥੇ ਪਾਉਣ ਵਾਸਤੇ। ਤੇ ਫਿਰ ਉਦੋਂ ਹਨਾ ਸੰਨੀਆਂ ਪਾਉਣ ਲੱਗ ਜਾਂਦੇ, ਫਿਰ ਜਿਨ੍ਹਾਂ ਨੂੰ ਹਰਾ ਪਾਉਣਾ ਹੁੰਦਾ ਹਰਾ ਪਾ ਲੈਂਦੇ। ਬਾਕੀ ਜਦੋਂ ਆਪਾਂ ਜੀ ਹਨਾ ਇੱਧਰ ਕੱਟੇ ਵੱਛੇ ਹੈਗੇ ਆਪਣੇ ਹਨਾ, ਛੋਟੇ ਆ ਜਿਹੜੇ ਛੋਟੇ ਆ ਹਨਾ ਆਪਣੇ, ਉਹਨਾਂ ਨੂੰ ਫਿਰ ਆਪਾਂ ਪਾ ਦਿੰਦੇ ਹੁੰਦੇ ਹੈਗੇ ਤੂੜੀ 'ਚ ਹਰਾ, ਤੇ ਦੂਜਿਆਂ ਨੂੰ ਸੰਨੀਆਂ ਰਲਾਉਣ ਲੱਗ ਜਾਂਦੇ। ਤੇ ਫਿਰ ਹਨਾ ਉਦੋਂ ਨਾ ਕੁਤਰਨੇ ਬਹੁਤ ਔਖੇ ਲੱਗਦੇ ਆ ਦੁਪਹਿਰ ਨੂੰ। ਤੇ ਬਸ ਹੁਣ ਵੱਢ ਕੇ ਹਨਾ, ਤੇ ਹੁਣ ਆਪਾਂ ਛਾਂ ਗਈ ਆਪਣੀ ਸੰਡੀ ਗੇਟ ਤੇ, ਤੇ ਫਿਰ ਆਪਾਂ ਹਨਾ ਉਹ ਕਰ ਲੈਣਗੇ, ਕੁਤਰ ਕੇ ਰੱਖ ਲੈਣਗੇ ਤੇ ਉਦੋਂ ਆਪਾਂ ਪਾ ਦਿਆਂਗੇ। ਚਲੋ ਜੀ, ਆਪਾਂ ਰੋਟੀ ਬਣਾ ਲਈਏ ਫਿਰ ਮੈਂ। ਇੰਨੀ ਜ਼ਿਆਦਾ ਗਰਮੀ ਸੀਗੀ, ਵੱਟ ਕੱਢੇ ਪਏ ਸੀ ਗਰਮੀ ਵਾਲੇ ਅੱਜ। ਤੇ ਸਾਢੇ ਦਸ ਗਿਆਰਾਂ ਤੇ ਜੀ ਘਰੋਂ ਹੀ ਹਨਾ ਵੱਜ ਜਾਂਦੇ ਆ ਜਾਂਦਿਆਂ ਨੂੰ, ਕੋਈ ਹਾਲ ਨਹੀਂ ਹੈਗਾ ਘਰੋਂ ਬਾਹਰ ਨਿਕਲਣ ਦਾ। ਬਸ ਨਾ ਇੱਕ ਸਰਿਆ ਨਹੀਂ ਜੀ ਆਪਾਂ ਨੂੰ ਨਾ, ਬਹੁਤ ਟਾਈਮ ਹੋ ਗਿਆ ਸੀ ਨੂੰ ਆਪਾਂ ਨੂੰ ਹਾੜੀਆਂ ਹੁੜੀਆਂ ਤੋਂ ਕਿਤੇ ਪਹਿਲਾਂ ਦੇ ਗਏ ਹੋਏ ਸੀ, ਕਿਉਂਕਿ ਨਾ ਤੁਹਾਨੂੰ ਪਤਾ ਹੀ ਆ ਹਨਾ ਆਪਣਾ ਇੱਧਰ ਕੰਮ ਆ ਜਿਹੜਾ ਬਹੁਤ ਜ਼ਿਆਦਾ ਉਲਝ ਗਿਆ ਸੀਗਾ। ਤੇ ਪਹਿਲਾਂ ਹਾੜੀ ਲੱਗ ਗਏ ਸੀ ਜੀ, ਉਸ ਤੋਂ ਬਾਅਦ ਤੁਹਾਡੇ ਸਾਹਮਣੇ ਹਨਾ ਤੁਹਾਨੂੰ ਦੱਸਿਆ ਵੀ ਵੀਡੀਓ ਦੇ ਵਿੱਚ ਆਪਾਂ ਕਿੰਨੇ ਵਾਰ ਤੂੜੀ ਤਾੜੀ ਬਣਾਉਣ ਲੱਗ ਗਏ। ਉਸ ਤੋਂ ਬਾਅਦ ਆਪਣਾ ਬੋਰ ਖੜ ਗਿਆ ਜੀ ਹਨਾ, ਬੋਰ ਕਰਿਆ ਠੀਕ। ਤੇ ਜੀ ਹੁਣ ਤੁਹਾਨੂੰ ਪਤਾ ਫਿਰ ਹੁਣ ਹਨਾ ਬਹੁਤ ਜ਼ਿਆਦਾ ਪੱਟ ਪਟਈਆ ਹੋ ਜਾਂਦਾ ਜਦੋਂ ਇੱਕ ਥਾਂ ਤੋਂ ਦੂਜੇ ਥਾਂ ਹਨਾ ਬੋਰ ਦਾ ਕੰਮ ਕਰ ਲੈ ਜਾਂਦੇ ਆ। ਤੇ ਉਹ ਜੀ ਹਨਾ ਖੰਭੇ ਖੁੰਬੇ ਗੱਡੀ ਜਾਂਦੇ ਆ ਕੱਲ੍ਹ ਦੇ, ਤੁਹਾਨੂੰ ਦਿਖਾਵਾਂਗੇ। ਤੇ ਹਜੇ ਜੀ ਇੱਕ ਅੱਧਾ ਦਿਨ ਹਜੇ ਹੋਰ ਲੱਗੂਗਾ, ਬਹੁਤ ਦਿਨ ਹੋ ਗਏ। ਤੁਹਾਨੂੰ ਕਿਹਾ ਸੀ ਨਾ ਵੀ ਇੱਕ ਦੋ ਦਿਨਾਂ 'ਚ ਮੋਟਰ ਪਾ ਲਾਂਗੇ, ਮੋਟਰ ਆਪਾਂ ਠੀਕ ਕਰਵਾ ਲਈ ਹੈਗੀ। ਤੇ ਬਹੁਤ ਦਿਨ ਹੋ ਗਏ ਆ ਜੀ ਆਪਾਂ ਨੂੰ ਹਨਾ ਦੂਜਾ ਬੋਰ ਕਰੇ ਨੂੰ, ਤੇ ਹਜੇ ਆਪਾਂ ਮੋਟਰ ਨਹੀਂ ਪਾਈ। ਤੇ ਹਜੇ ਕੱਲ੍ਹ ਨਾ ਖੰਭੇ ਗੱਡੇ ਨੇ, ਤੇ ਕੱਲ੍ਹ ਤੱਕ ਹਜੇ ਤਾਰਾਂ ਪੈਣਗੀਆਂ, ਤੇ ਫਿਰ ਤੁਹਾਨੂੰ ਦਿਖਾਵਾਂਗੇ। ਤੇ ਫਿਰ ਉਸ ਤੋਂ ਬਾਅਦ ਪਾਵਾਂਗੇ ਜੀ ਆਪਾਂ ਮੋਟਰ, ਜਿੱਦੇ ਆਪਾਂ ਨਵਾਂ ਬੋਰ ਚਲਾਇਆ ਹਨਾ, ਮੋਟਰ ਚਲਾਈ ਉਸ ਤੋਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੇ ਆਪਾਂ ਲੈਣਾ ਸੀ ਜੀ ਸਬਜ਼ੀ, ਦੇਖਦੇ ਹਾਂ ਜੇ ਕੋਈ ਮਿਲ ਗਈ ਤਾਂ। ਤੇ ਅੱਗੇ ਪਹਿਲਾਂ ਹੀ ਬਹੁਤ ਜ਼ਿਆਦਾ ਹੋਏ ਪਿਆ ਲੇਟ। ਚਲੋ ਜੀ, ਆਪਾਂ ਦੇਖ ਲਈਏ ਪਹਿਲਾਂ ਸਬਜ਼ੀ, ਦਿਖਾਉਂਦੇ ਹਾਂ ਤੁਹਾਨੂੰ ਵੀ। ਲਓ ਜੀ, ਇੱਕ ਤਾਂ ਮਿਲ ਗਿਆ ਜੀ ਆਪਾਂ ਨੂੰ, ਜੇ ਇੱਕ ਹੋਰ ਮਿਲ ਗਿਆ ਹਨਾ ਤੇ ਆਪਣੀ ਸਬਜ਼ੀ ਦਾ ਜਿਹੜਾ ਵਧੀਆ ਅੱਜ ਦਾ ਡੰਗ ਲੈ ਜੂਗਾ। ਅੱਜ ਗਏ ਸੀਗੇ ਉਧਰ ਨਾ, ਆਪਣੀ ਜਿਹੜੀ ਸਬਜ਼ੀ ਮੰਡੀ ਆ ਹਨਾ ਉਹ ਅੱਡੇ ਤੇ ਰਹਿ ਜਾਂਦੀ ਆ, ਤੇ ਆਪਾਂ ਨਾ ਉਰਾਂ ਤੋਂ ਹੀ ਮੁੜ ਆਏ ਸੀਗੇ ਵਾਪਸ। ਉਧਰ ਨਾ ਜਾਣ ਜੀ ਹੁਣ ਬਹੁਤ ਜ਼ਿਆਦਾ ਧੁੱਪ ਸੀ ਹਨਾ, ਗਰਮੀ ਬਹੁਤ ਜ਼ਿਆਦਾ ਸੀ। ਬਸ ਅਸੀਂ ਉਰਾਂ ਉਰਾਂ ਤੇ ਹਨਾ ਜਿੰਨਾ ਕੁ ਬਸ ਹਨਾ ਸਰਦਾ ਨਹੀਂ ਸੀ ਜਿੰਨੀ ਕੁ ਚੀਜ਼ ਵੀ ਨਾ, ਆਪਾਂ ਉਨੀ ਕੁ ਚੀਜ਼ ਹੀ ਲੈ ਕੇ ਆਏ ਬਸ। ਵਾਧੂ ਆਪਾਂ ਖਰਚਾ ਨਹੀਂ ਕਰਿਆ, ਬਸ ਜਿਹੜੀ ਚੀਜ਼ ਬਿਨਾਂ ਨਹੀਂ ਸਰਿਆ ਹਨਾ ਬਸ ਉਨੀ ਕੁ ਚੀਜ਼ ਲੈ ਕੇ ਆਂਦੀ ਹੈ ਜੀ, ਕਿਉਂਕਿ ਨਾ ਆਪਣਾ ਵੈਸੇ ਖਰਚਾ ਬਹੁਤ ਜ਼ਿਆਦਾ ਹੋ ਗਿਆ। ਇੱਕ ਹੋਰ ਮਿਲ ਗਿਆ ਜੀ, ਚਲੋ ਆਪਣੀ ਅੱਜ ਦੀ ਸਬਜ਼ੀ ਦਾ ਲੈ ਬਣ ਜੂਗਾ ਡੰਗ ਜੀ। ਸੁਬਾਹ ਆਪਾਂ ਮਿੱਸੀ ਰੋਟੀ ਬਣਾ ਲਾਂਗੇ।
ਹਾਂਜੀ, ਜਦੋਂ ਨਾ ਹੁਣ ਆਪਾਂ ਅੰਬ ਲਿਆਂਦੇ ਹਨਾ, ਅਚਾਰ ਪਾਵਾਂਗੇ। ਤੇ ਆਪਣਾ ਜੀ ਸਾਲ ਹੋ ਗਿਆ ਅਚਾਰ ਪਾਏ ਨੂੰ, ਬਿਲਕੁਲ ਆਪਾਂ ਜ਼ਿਆਦਾ ਤੇਲ ਵੀ ਨਹੀਂ ਪਾਇਆ ਹੈਗਾ ਉਹਦੇ ਵਿੱਚ, ਤੇ ਬਿਲਕੁਲ ਸੁੱਕਾ ਸੁੱਕਾ ਹੀ ਰੱਖਿਆ ਗਾ। ਤੇ ਵੀ ਕਿਉਂ ਨਾ ਬਾਹਲੇ ਤੇਲ ਜਿਹੜਾ ਬੱਚੇ ਵੀ ਨਹੀਂ ਖਾਂਦੇ ਤੇ ਆਪ ਵੀ ਨਹੀਂ ਖਾਂਦੇ ਹੈਗੇ। ਤੇ ਆਪਾਂ ਬਿਲਕੁਲ ਨਾ ਥੋੜ੍ਹਾ ਥੋੜ੍ਹਾ ਜਿਵੇਂ ਆਪਾਂ ਬਸ ਤੇਲ ਝੱਸਿਆ ਜਿਹਾ ਹੀ ਉਹਦੇ ਵਿੱਚ, ਤੇ ਆਪਣਾ ਅਚਾਰ ਬਹੁਤ ਹੀ ਵਧੀਆ ਪਿਆ ਜੀ, ਤੁਹਾਨੂੰ ਦਿਖਾਵਾਂਗੇ ਉਹ ਵੀ ਆਪਾਂ। ਤੇ ਰਹਿ ਤਾਂ ਥੋੜ੍ਹਾ ਜਿਹਾ ਗਿਆ ਜੀ, ਦੋ ਤਿੰਨ ਕੁ ਕਿੱਲੋ ਹੀ ਹੋਊਗਾ, ਬਸ ਇੰਨਾ ਕੁ ਰਹਿ ਗਿਆ। ਆਪਾਂ ਦਸ ਕੁ ਕਿੱਲੋ ਹੀ ਪਾਇਆ ਸੀ ਜੀ। ਕੁਛ ਆਪਾਂ ਮਿੱਠਾ ਨਿੰਬੂ ਪਾ ਲੈਂਦੇ ਹੁੰਦੇ ਹਾਂ, ਗਲਗਲਾਂ ਦਾ ਵੀ ਮਿੱਠਾ ਅਚਾਰ ਪਾ ਲੈਂਦੇ ਹੁੰਦੇ ਹਾਂ ਤੇ ਨਿੰਬੂਆਂ ਦਾ ਵੀ ਪਾ ਲੈਂਦੇ ਹੁੰਦੇ ਹਾਂ, ਤੇ ਕੁਛ ਮਿਰਚਾਂ ਹੋ ਜਾਂਦੀਆਂ ਜੀ ਹਨਾ। ਅਚਾਰ ਸਾਡੇ ਬਹੁਤ ਘੱਟ ਖਾਂਦੇ ਆ, ਗੱਲ ਕਰ ਆਪਣੇ ਹਨਾ ਲੇਬਰ ਦਾ ਕਰਕੇ ਆਪਾਂ ਨੂੰ ਪਾਉਣਾ ਪੈਂਦਾ ਗਾ। ਤੇ ਅੰਬ ਦਾ ਅਚਾਰ ਤਾਂ ਹਜੇ ਖਾ ਲੈਂਦੇ ਆ, ਤੇ ਜਿਹੜਾ ਮਿਰਚ ਦਾ ਅਚਾਰ ਆ ਤੇ ਮਿੱਠਾ ਨਿੰਬੂ ਆ ਨਾ, ਉਹ ਆਪ ਲੇਬਰ ਹਨਾ ਮੰਗ ਲੈਂਦੀ ਆ ਵੀ ਸਾਨੂੰ ਜਿਹੜੀ ਵੀ ਚੀਜ਼ ਦਾ। ਲਓ ਜੀ, ਕੈਂਪਰ ਤੇ ਦਿੱਤਾ ਆਪਾਂ ਪਾਣੀ ਪਾ। ਚੱਕੇ ਕਾਲੇ ਨੂੰ ਭਰ ਗਿਆ। ਚਲੋ ਜੀ, ਹੁਣ ਆਪਾਂ ਨਾ ਕੱਦੂ ਧੋ ਲਈਏ। ਘਰ ਦੀ ਸਬਜ਼ੀ ਵਰਗੀ ਤਾਂ ਜੀ ਰੀਸ ਨਹੀਂ ਹੈਗੀ ਹਨਾ। ਐਤਕੀ ਆਪਣੇ ਨਾ ਸਬਜ਼ੀ ਲੱਗੀ ਨਹੀਂ ਹੈਗੀ ਕੋਈ ਵੀ। ਤੁਹਾਨੂੰ ਦੱਸਿਆ ਸੀ ਨਾ ਵੀ ਪਾਣੀ ਦਾ ਕਰਕੇ ਔਖਾ ਹੋ ਜਾਂਦਾ ਹਨਾ, ਪਾਣੀ ਤਾਂ ਨਹੀਂ ਪਾਉਣਾ। ਤੇ ਇਸ ਲਈ ਆਪਾਂ ਇਕੱਲੇ ਕੱਦੂ ਤੇ ਆਪਾਂ ਤੋਰੀਆਂ ਤੇ ਹਨਾ ਇੱਕ ਚੌਲੀ ਲੱਗੀ ਹੋਈ ਆਪਣੀ, ਤੇ ਘੁਲਦੀ ਬਹੁਤ ਸੋਹਣੀ ਘਰ ਵਾਲੇ ਕੱਦੂ ਦੀ ਹਨਾ ਸਬਜ਼ੀ ਜਿਹੜੀ ਹੁੰਦੀ ਹੈ, ਬਹੁਤ ਵਧੀਆ ਬਣਦੀ ਹੈ ਜੀ। ਚਲੋ ਠੀਕ ਹੈ ਜੀ, ਆਪਾਂ ਸਬਜ਼ੀ ਚੀਰ ਲਈਏ, ਫਿਰ ਬਣਾਵਾਂਗੇ। ਲਓ ਜੀ, ਆਪਾਂ ਹਨਾ ਸਬਜ਼ੀ ਇੱਥੇ ਰੱਖ, ਤੜਕਾ ਹਾਂ ਲੱਗ ਜੂਗਾ ਆਪਣੀ। ਇਹਦੇ ਵਿੱਚ ਆਪਾਂ ਹਰੀ ਮਿਰਚ ਅੱਜ ਆਪਣੇ ਕੋਲ ਹੈ ਨਹੀਂ ਸੀਗੀ, ਆਪਾਂ ਉਹ ਨਹੀਂ ਪਾਏ, ਤੇ ਲਸਣ ਪਾਇਆ ਸੀ ਥੋੜ੍ਹਾ ਜਿਹਾ ਜੀ ਆਪਾਂ ਹਨਾ, ਤੇ ਪਿਆਜ਼। ਆਪਾਂ ਪਾਵਾਂਗੇ ਦੁੱਧ। ਚਲੋ ਜੀ, ਤੇ ਭੁੱਜ ਗਿਆ ਤੇ ਆਪਾਂ ਪਾਵਾਂਗੇ ਲਾਲ ਮਿਰਚ। ਅੱਜ ਆਪਣੇ ਕੋਲ ਹਰੀ ਮਿਰਚ ਹੈ ਨਹੀਂ ਸੀ, ਤਾਂ ਲਾਲ ਮਿਰਚ ਆਪਾਂ ਥੋੜ੍ਹੀ ਜਿਹੀ ਜ਼ਿਆਦਾ ਪਾ ਲਾਂਗੇ। ਇੱਕ ਚਮਚਾ ਪਾ ਲਾਂਗੇ ਹਲਦੀ ਦਾ ਆਪਾਂ ਛੋਟਾ। ਹੈ ਝੋਨੇ ਜਿਹੇ ਵੇਲੇ ਜਦੋਂ ਚੜਾ ਚੜਾਇਆ ਸੀ ਮੈਨੂੰ ਲੱਗਦਾ।
ਲਓ ਜੀ, ਆਪਾਂ ਲੂਣ, ਮਿਰਚ ਤੇ ਹਲਦੀ ਹੈ ਨਾ ਪਾ ਲਈਏ। ਥੋੜ੍ਹਾ ਜਿਹਾ ਪਾ ਲਾਂਗੇ ਇਹਦੇ ਵਿੱਚ ਆਪਾਂ ਪਾਣੀ। ਪਰ ਹੁਣ ਤਾਂ ਥੋੜ੍ਹਾ ਟਾਈਮ ਹੀ ਹੋਇਆ ਇਹਨੂੰ ਧਰਾਏ ਨੂੰ, ਬਾਹਲਾ ਟਾਈਮ ਨਹੀਂ ਹੋਇਆ। ਝੋਨੇ ਜਿਹੇ ਵੇਲੇ ਧਰਾਇਆ ਮੈਨੂੰ ਲੱਗਦਾ। ਹਾਂ ਹਾਂ, ਹੋਣੀ ਜਦੋਂ ਲਾਉਂਦੇ ਜੀ ਅਸੀਂ, ਮੈਨੂੰ ਲੱਗਦਾ ਉਦੋਂ ਹੀ ਧਰਾਇਆ, ਉਹਦੀ ਮੱਚਿਆ ਸੀ। ਲਓ ਜੀ, ਸਬਜ਼ੀ ਨੂੰ ਤੜਕਾ ਲੱਗਿਆ ਅਲੱਗ। ਹੁਣ ਆਪਾਂ ਪਾਉਂਦੇ ਇਹਦੇ ਵਿੱਚ ਕੱਦੂ ਧੋ ਕੇ ਜੀ ਹੈ ਨਾ। ਛੇ ਵੱਜ ਗਏ ਨੇ, ਸਵਾ ਛੇ, ਤੇ ਆਪਾਂ ਜੀ ਉਦੋਂ ਨਾ ਸਬਜ਼ੀ ਬੰਦ ਕਰ ਗਏ ਸੀਗੇ ਵਿੱਚ ਹੀ, ਕਿਉਂਕਿ ਨਾ ਆਪਾਂ ਜ਼ਿਆਦਾ ਲੇਟ ਹੋ ਗਏ ਸੀ ਅੱਜ। ਅੱਗੇ ਆਪਾਂ ਪੰਜ ਵਜੇ ਧਾਰਾਂ ਕੱਢਦੇ ਹਾਂ, ਸੁਬਾਹ ਵੀ ਪੰਜ ਵਜੇ ਕੱਢਣ ਲੱਗ ਜਾਂਦੇ ਹੁੰਦੇ ਤੇ ਸ਼ਾਮ ਨੂੰ ਵੀ ਹੈ ਨਾ ਪੰਜ ਵਜੇ ਕੱਢਦੇ ਹੁੰਦੇ ਹੈਗੇ। ਤੇ ਅੱਜ ਨਾ ਜੀ ਆਪਾਂ ਥੋੜ੍ਹਾ ਲੇਟ ਹੋ ਗਏ ਸੀ, ਤੁਹਾਨੂੰ ਦੱਸਿਆ ਸੀ ਨਾ ਸ਼ਹਿਰ ਗਏ ਸੀਗੇ, ਤੇ ਇਸ ਲਈ ਹੈ ਨਾ ਉੱਧਰੋਂ ਆਉਂਦੇ ਹੋਏ ਲੇਟ ਹੋ ਗਏ। ਤੇ ਆ ਕੇ ਆਪਾਂ ਦਾਣਾ ਫੀਡ ਜਿਹੜਾ ਹੁੰਦਾ ਪਸ਼ੂਆਂ ਨੂੰ ਆਪ ਹੀ ਪਾਉਣਾ ਹੁੰਦਾ ਹੈਗਾ। ਤੇ ਆਪਾਂ ਨੂੰ ਦੋ ਵੱਜ ਗਏ ਸੀ। ਆ ਕੇ ਚਾਹ ਬਣਾਈ, ਚਾਹ ਬਣਾ ਕੇ ਫਿਰ ਬੱਚਿਆਂ ਨੂੰ ਰੋਟੀ ਬਣਾਈ, ਰੋਟੀ ਬਣਾ ਕੇ ਫਿਰ ਆਪਾਂ ਦਾਣਾ ਫੀਡ ਪਾ ਕੇ ਹੈ ਨਾ, ਤੇ ਸਬਜ਼ੀ ਨੂੰ ਆਪਾਂ ਲੇਟ ਹੋ ਗਏ ਸੀ, ਅੱਜ ਕੋਈ ਸਬਜ਼ੀ ਹੈ ਨਹੀਂ ਸੀ, ਤੇ ਫਿਰ ਆਪਾਂ ਲਿਆਂਦੀ ਆਪਣੀ ਸਬਜ਼ੀ ਤੋੜ ਕੇ। ਤੇ ਜੀ ਹੁਣ ਹੈ ਨਾ ਆਪਾਂ ਸਬਜ਼ੀ ਹੁਣ ਬਣ ਗਈ, ਆਪਾਂ ਫਿਰ ਉੱਧਰੋਂ ਧਾਰਾਂ ਚੋ ਕੇ ਆ ਕੇ ਹੈ ਨਾ ਫਿਰ ਬਣਾਉਣ ਲੱਗੇ ਸੀਗੇ। ਆਪਾਂ ਗੈਸ ਬੰਦ ਕਰ ਦਿੱਤੀ ਸੀ, ਕਿਉਂਕਿ ਨਾ ਜੇ ਆਪਾਂ ਉੱਧਰ ਚਲੇ ਜਾਂਦੇ ਹੈ ਨਾ, ਸਬਜ਼ੀ ਆਪਣੀ ਨੀਚੇ ਲੱਗ ਜਾਣੀ ਸੀਗੀ। ਤੇ ਇਸ ਲਈ ਹੈ ਨਾ ਆਪਾਂ ਹੁਣ ਬਣਾਉਣ ਲੱਗੇ ਹਾਂ ਜੀ। ਸਬਜ਼ੀ ਬਣ ਗਈ ਆ ਹੁਣ ਆਪਣੀ, ਪੰਜ ਸੱਤ ਮਿੰਟ ਹੋ ਗਏ। ਤੇ ਹੁਣ ਆਪਾਂ ਇਹਦੇ ਵਿੱਚ ਜੀ ਪਾਉਂਦੇ ਹਾਂ ਦੁੱਧ। ਆਪਾਂ ਜੀ ਮਲਾਈ ਪਾਵਾਂਗੇ ਪਹਿਲਾਂ ਤਾਂ, ਚਾਹੇ ਮਲਾਈ ਵੀ ਪਾ ਸਕਦੇ ਹੋ ਤੁਸੀਂ, ਕਰੀਮ ਵੀ ਪਾ ਸਕਦੇ ਹੋ। ਆਪਾਂ ਇੱਕ ਕੌਲਾ ਨਾ ਮਲਾਈ ਦਾ ਪਾਵਾਂਗੇ। ਇਹਦੇ ਨਾਲ ਜੀ ਜਿਹੜੀ ਆਪਣੀ ਸਬਜ਼ੀ ਹੁੰਦੀ ਆ, ਉਹਦੇ ਦਾ ਇੰਨਾ ਬਹੁਤ ਵਧੀਆ ਟੇਸਟ ਆਉਂਦਾ ਜੀ ਫਿਰ ਸਬਜ਼ੀ ਦਾ, ਬਹੁਤ ਹੀ ਵਧੀਆ ਹੈ ਨਾ ਬਣ ਜਾਂਦੀ ਹੈ। ਪਤਲੀ ਜਿਹੀ ਨਹੀਂ ਜੀ ਜ਼ਿਆਦਾ ਬਣਦੀ ਫਿਰ। ਕਈ ਪਤਲੀ ਵੀ ਖਾਣਾ ਹੈ ਨਾ ਪਸੰਦ ਕਰਦੇ, ਉਹ ਥੋੜ੍ਹਾ ਦੁੱਧ ਵੱਧ ਪਾ ਸਕਦੇ ਆ। ਤੇ ਆਪਾਂ ਥੋੜ੍ਹੀ ਜਿਹੀ ਹੈ ਨਾ ਥੋੜ੍ਹੀ ਸੰਘਣੀ ਜਿਹੀ ਖਾਂਦੇ ਹੈਗੇ ਆਪਣੇ ਬੱਚੇ ਹੈ ਨਾ, ਜ਼ਿਆਦਾ ਪਤਲੀ ਨਹੀਂ ਖਾਂਦੇ। ਤੇ ਆਪਾਂ ਥੋੜ੍ਹਾ ਜਿਹਾ ਇਹ 'ਚ ਪਾਵਾਂਗੇ ਜੀ ਦੁੱਧ, ਕਿਉਂਕਿ ਨਾ ਜਦੋਂ ਉਬਾਲੀ ਆ ਜਾਂਦੀ ਹੈ ਨਾ ਦੁੱਧ ਨੂੰ, ਤੇ ਉਸ ਤੋਂ ਬਾਅਦ ਨਾ ਜੀ ਇਹ ਫਿਰ ਵੀ ਹੈ ਨਾ ਜਦੋਂ ਆਪਾਂ ਲਾਹ ਦਿੰਦੇ ਹਾਂ ਗੈਸ ਤੋਂ, ਤੇ ਇਹ ਹਜੇ ਇਸ ਤੋਂ ਵੀ ਜ਼ਿਆਦਾ ਸੰਘਣੀ ਹੋ ਜੂ ਜੀ। ਜਦੋਂ ਠੰਡੀ ਹੋ ਜਾਂਦੀ, ਇਹ ਸੰਘਣੀ ਹੋ ਜਾਂਦੀ ਹੈ ਜੀ ਉਸ ਤੋਂ ਜ਼ਿਆਦਾ ਹੈ ਨਾ। ਤੇ ਜੀ ਦੇਖੋ, ਦੁੱਧ ਆਪਾਂ ਪਾ ਦਿੱਤਾ ਤੇ ਆਪਾਂ ਥੋੜ੍ਹਾ ਜਿਹਾ ਹੋਰ ਪਾ ਆਪਾਂ ਜੀ ਸੱਜਰਾ ਹੈ ਨਾ, ਆਪਣੀ ਜਿਹੜੀ ਤੋਕੜ ਮੱਝ ਹੁੰਦੀ ਆ, ਆਪਾਂ ਉਹਦਾ ਦੁੱਧ ਪਾਇਆ ਹੈਗਾ ਤੇ ਇੱਕ ਕੌਲਾ ਪਾਇਆ ਮਲਾਈ ਦਾ। ਲਓ ਜੀ, ਆਪਣੇ ਕੱਦੂ ਥੋੜ੍ਹੇ ਛੋਟੇ ਸੀਗੇ, ਕਿਉਂਕਿ ਆਪਣਾ ਹੈਗਾ ਜੀ ਪਰਿਵਾਰ ਦਾ ਕੰਮ ਹੈ ਨਾ, ਇਸ ਲਈ ਨਾ ਆਪਾਂ ਪਿਆਜ਼ ਵੱਧ ਪਾ ਲਏ ਸੀਗੇ ਸਬਜ਼ੀ ਦੇ ਵਿੱਚ, ਵੀ ਚਲੋ ਹੈ ਨਾ ਵੀ ਆਪਣਾ ਹੁਣ ਸ਼ਾਮ ਦਾ ਤਾਂ ਵਧੀਆ ਸਾਰੀ ਜਾਣਾਗਾ ਜੀ। ਸੁਬਾਹ ਹੈ ਨਾ ਸਾ ਵੀ ਸਰ ਗਿਆ ਆਪਣਾ ਤਾਂ ਠੀਕ ਹੈ, ਤੇ ਨਹੀਂ ਫਿਰ ਆਪਾਂ ਲਾ ਲਾਂਗੇ ਮਿੱਸੀ ਰੋਟੀ, ਤੇ ਜਾਂ ਜੀ ਆਪਾਂ ਹੈ ਨਾ ਚਿੱਬੜਾਂ ਦੀ ਚਟਨੀ ਬਣਾ ਲਾਂਗੇ, ਉਹ ਸੁਬਾਹ ਦੇਖਾਂਗੇ ਵੀ ਕੀ ਬਣਾਵਾਂਗੇ ਆਪਾਂ। ਲਓ ਜੀ, ਹੁਣ ਇਹਨੂੰ ਅੱਜ ਉਬਾਲੀ, ਇੱਕ ਉਬਾਲੀ ਆ ਗਈ ਹੈ ਨਾ, ਤੇ ਫਿਰ ਆਪਾਂ ਹੈ ਨਾ ਇਹਨੂੰ ਉਤਾਰ ਲਾਂਗੇ ਗੈਸ ਤੋਂ, ਤੇ ਰੋਟੀ ਆਪਾਂ ਬਣਾ ਲਈਏ ਜੀ।
ਲਓ, ਆਪਣੀ ਸਬਜ਼ੀ ਹੈ ਨਾ ਬਣ ਕੇ ਨਾ ਬਿਲਕੁਲ ਤਿਆਰ ਹੈ ਜੀ। ਬਿਲਕੁਲ ਵੀ ਨਹੀਂ ਦੇਖੋ ਫਟੀ ਹੈਗੀ, ਦੁੱਧ ਬਿਲਕੁਲ ਵੀ ਨਹੀਂ ਫਟਿਆ ਹੈਗਾ ਨਾ, ਪੂਰਾ ਵਧੀਆ ਉਬਾਲੀ ਹੈ ਨਾ ਦਵਾਈ ਆਪਾਂ। ਚਲੋ ਜੀ, ਸਬਜ਼ੀ ਹੁਣ ਆਪਣੀ ਬਣ ਗਈ ਹੈ ਤੇ ਰਾਜੂ ਪਾ ਰਿਹਾ ਜੀ ਆਪਣਾ ਪੱਠੇ। ਦੁੱਧ ਰੱਖ ਦਿੱਤਾ ਜੀ, ਫਿਰ ਦੁੱਧ ਜੀ ਰੱਖ ਦਿੱਤਾ ਤੇ ਸਬਜ਼ੀ ਆਪਣੀ ਬਣ ਗਈ ਤੇ ਬਸ ਹੁਣ ਰਾਜੂ ਪਾ ਰਿਹਾ ਪੱਠੇ। ਦੇਖਦੇ ਹਾਂ ਜੀ, ਜੇ ਤੂੜੀ 'ਚ ਹਰੇ ਦਾ ਸਰ ਗਿਆ ਆਪਣਾ ਹਨਾ, ਤੂੜੀ 'ਚ ਹਰਾ ਪਾਵਾਂਗੇ ਤੇ ਨਹੀਂ ਫਿਰ ਆਪਾਂ ਰਲਾ ਦਿਆਂਗੇ ਅੱਧੇ ਕੁ ਨੂੰ। ਜਿਹੜੇ ਆਪਣੇ ਫੀਡ ਵਾਲੇ ਪਸ਼ੂ ਨੇ ਉਹਨਾਂ ਨੂੰ ਆਪਾਂ ਸੰਨੀ ਰਲਾ ਦਿਆਂਗੇ ਤੇ ਜਿਹੜੇ ਆਪਣੇ ਦਾਣੇ ਵਾਲੇ ਆ ਹਨਾ, ਉਹਨਾਂ ਨੂੰ ਉੱਪਰ ਥੋੜ੍ਹਾ ਥੋੜ੍ਹਾ ਦਾਣਾ ਪਾ ਦਿਆਂਗੇ। ਇੱਕ ਮਹੀਨਾ ਹੀ ਆ ਜੀ ਉਸ ਦੇ ਵਾਧੂ ਹੋ ਜਾਣਾ, ਕਿਉਂਕਿ ਆਪਣੇ ਹਰਾ ਵਾਧੂ ਬੀਜਿਆ ਹੋਇਆ ਪਸ਼ੂਆਂ ਦਾ ਕਰਕੇ। ਤੇ ਜਦੋਂ ਨੂੰ ਜੀ ਝੋਨਾ ਲਾਉਣਾ ਹਨਾ, ਤੇ ਉਦੋਂ ਨੂੰ ਆਪਣੇ ਹਨਾ ਹੋ ਜਾਣਾ ਜੀ ਚਾਰ ਪੈ ਜੂਗਾ। ਅੱਧਾ ਕੁ ਝੋਨਾ ਲੱਗੇ ਤੋਂ ਬਾਅਦ ਚ ਹਨਾ ਚਾਰ ਪੈ ਜੂਗਾ ਤੇ ਉਸ ਤੋਂ ਬਾਅਦ ਜਦੋਂ ਆਪਣੇ ਹਰਾ ਮੁੱਕਣਾ ਤੇ ਉਦੋਂ ਨੂੰ ਚਾਰ ਹੋ ਜਾਣਾਗਾ। ਤੇ ਹੁਣ ਥੋੜ੍ਹੇ ਦਿਨਾਂ ਦੀ ਅਖਿਆਈ ਹੈ ਜੀ, ਅਖਿਆਈ ਨਹੀਂ ਸਖਿਆਈ ਹੈ ਜੀ ਹਨਾ। ਤੇ ਜੇ ਹੁਣ ਆਪਾਂ ਇਹਨਾਂ ਦਾ ਵਿਚਾਰਿਆਂ ਦਾ ਹਨਾ ਢਿੱਡ ਭਰਨਾ ਹੈਗਾ ਤੇ ਆਹੀ ਔਖਾ ਹੈ ਜੀ ਬਸ ਇੱਕ ਮਹੀਨਾ, ਤੇ ਉਸ ਤੋਂ ਬਾਅਦ ਜੀ ਆਪਣਾ ਹਨਾ ਸਾਰਾ ਕੁਛ ਹੀ ਸੈੱਟ ਹੋ ਜਾਊਗਾ। ਹਾਂਜੀ, ਕੱਲ੍ਹ ਨੂੰ ਆਪਾਂ ਤੁਹਾਨੂੰ ਦਿਖਾਵਾਂਗੇ ਜਿਹੜੀ ਆਪਾਂ ਸ਼ਾਪਿੰਗ ਕੀਤੀ ਆ, ਉਹ ਦਿਖਾਵਾਂਗੇ ਤੇ ਨਾਲੇ ਆਪਾਂ ਹਨਾ ਤੁਹਾਡੇ ਨਾਲ ਜਿਹੜੇ ਹੋਰ ਕੋਈ ਕੰਮ ਧੰਦਾ ਉਹ ਆਪਾਂ ਸ਼ੇਅਰ ਕਰਾਂਗੇ। ਤੇ ਚਲੋ ਜੀ, ਫਿਰ ਇੱਥੇ ਕਰਦੇ ਆਪਾਂ ਵੀਡੀਓ the and ਤੇ ਮਿਲਦੇ ਆ ਕੱਲ੍ਹ ਨੂੰ ਕਿਸੇ ਹੋਰ ਵੀਡੀਓ ਦੇ ਨਾਲ। ਵਾਹਿਗੁਰੂ ਸਭ ਦੀਆਂ ਅਰਦਾਸਾਂ ਪੂਰੀਆਂ ਕਰਨ ਤੇ ਆਪਣੇ ਚੈਨਲ ਨੂੰ ਕਰਿਓ ਜੀ ਵੱਧ ਤੋਂ ਵੱਧ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ।